ਆਹ ਦੇਖੋ, ਕਾਫੀ ਸਾਰਾ ਸਮਾਨ ਤਾਂ ਹੜ੍ਹ ਚੁੱਕਿਆ। ਐਦਾਂ ਦਾ ਜਾਲਾ ਫਸਿਆ ਹੋਇਆ ਆ। ਸੜਕੜਾ ਜਿਹਾ ਸਾਰਾ ਜਿਹੜਾ ਇਹ ਇਹ ਨਹਿਰ ਦੇ ਵਿੱਚ ਪੁਲਾਂ ਦੇ ਜਿਹੜੇ ਥੰਮਲੇ ਆ, ਉਹਨਾਂ ਨੂੰ ਲੱਗਿਆ ਹੋਇਆ, ਉਹਦੇ ਕਰਕੇ ਪੁਲ ਨੂੰ ਬਹੁਤ ਜ਼ਿਆਦਾ ਜਿਹੜਾ ਧੱਕ ਪੈ ਰਹੀ ਆ। ਆਹ ਦੇਖੋ, ਪ੍ਰਸ਼ਾਸਨ ਦੁਆਰਾ ਸਪੈਸ਼ਲ ਜੇਸੀਬੀ ਜਿਹੜੀ ਮੰਗਾਈ ਗਈ ਆ। ਹੁਣ ਇਹ ਪ੍ਰਸ਼ਾਸਨ ਦੁਆਰਾ ਕਿ ਲੋਕਾਂ ਦੁਆਰਾ ਹੰਭਲਾ ਮਾਰਿਆ ਗਿਆ, ਇਹ ਕੁਝ ਨਹੀਂ ਪਤਾ, ਪਰ ਜੇਸੀਬੀ ਵਾਲਾ ਜਿਹੜਾ ਫੂਸ ਜੰਮਿਆ ਹੋਇਆ ਇਹਨੂੰ ਕੱਢਣ ਦੀ ਕੋਸ਼ਿਸ਼ ਕਰ ਰਿਹਾ। ਦੇਖੋ, ਪੁਲ ਤੇ ਅੰਕਲ ਬਹੁਤ ਦਬਾਅ ਪੈਂਦਾ ਹੋਣਾ ਇਹਨਾਂ ਹਨਾ,
ਪਾਣੀ ਰੋਕਦਾ। ਹਾਂ, ਉਹ ਵੀ ਕਰਨਾ ਪਾਰ ਪਰਲਾ
ਧੱਕ ਪਾਣੀ ਧੱਕ ਮਾਰਦਾ ਹੋਣਾ ਪੂਰੀ।
ਪਾਣੀ ਰੋਕ ਰੋਕ ਲੱਗੀ ਤੇ ਆ ਖਤਰਾ ਪਰਾਂ ਨਹਿਰ ਦਾ।
ਹਾਂ, ਉਹ ਪਿੱਛੇ ਨਹਿਰ ਟੁੱਟਣ ਦਾ ਡਰ ਰਹਿੰਦਾ ਫਿਰ, ਗਾਹ ਤਾਂ ਹੈ ਉਹ ਬਹੁਤ ਆ। ਚੱਲ ਵੀ ਚੱਲ, ਇਹ ਹਾਲੀ ਥੱਲੇ ਤੱਕ ਲੱਗਿਆ ਹੋਇਆ ਨਾ ਐਨ ਦਰਖਤਾਂ ਦੇ ਮੋਛੇ ਆ, ਲੱਕੜਾਂ ਹੀ ਬਹੁਤ ਪਈਆਂ ਹੋਈਆਂ ਇਹ ਚ।
ਪਪੂਲਰ ਦਾ ਜਿਹੜਾ ਦਰਖਤ ਆ ਨਾ, ਪੂਰਾ ਤੇਰਾ ਫਸਿਆ ਹੋਇਆ, ਉਹ ਗਲੇਲ ਵਾਂਗ ਦਰਖਤ ਆ ਇਹ, ਉਹ ਫਸਿਆ ਹੋਇਆ, ਨਿਕਲ ਨਹੀਂ ਰਿਹਾ ਹਲੇ ਪ੍ਰੋਪਰ। ਹਲਕੀ ਹਲਕੀ ਵਰਖਾ ਹੋ ਰਹੀ ਆ। ਬਾ ਇੱਕੇ ਪਪੂਲਰ ਜਿਹੜਾ ਮੋਛਾ ਜਿਹਾ ਇਹ ਨਹੀਂ ਨਿਕਲ ਰਿਹਾ, ਇਹੀ ਵਾਲਾ ਫਸਿਆ ਹੋਇਆ, ਬਾਕੀ ਸਾਰਾ ਨਿਕਲ ਗਿਆ। ਇਹ ਤਿੰਨ ਚਾਰ ਦਿਨ ਹੋ ਗਏ ਸੀਗੇ ਫਸੇ ਨੂੰ। ਇਹਦੇ ਕਰਕੇ ਜਿਹੜਾ ਪਿੱਛੇ ਪਾਣੀ ਆ ਉਹ ਬਲੌਕ ਹੋਇਆ ਤਾਂ ਪਿੱਛੇ ਜਿਹੜੀ ਨਹਿਰ ਟੁੱਟਣ ਦਾ ਡਰ ਬਣਿਆ ਹੋਇਆ ਤਾਂ ਤਾਂ ਕਰਕੇ ਇਹਨਾਂ ਨੇ ਖੋਲ੍ਹਿਆ ਹੁਣ ਆ ਕੇ। ਐਦਾਂ ਹੀ ਚਮਕੌਰ ਸਾਹਿਬ ਲੱਗਿਆ ਹੋਇਆ ਤਾਂ।